ਸਾਡੀਆਂ ਭੈਣਾਂ ਵੀ ਕੁਝ ਆਈਆਂ ਨੇ ਜਿਹੜੀਆਂ ਇਹ ਗੱਲ ਇਸ ਚੀਜ਼ ਨੂੰ ਦਾਅਵਾ ਕਰ ਰਹੀਆਂ ਨੇ ਵੀ ਇੱਥੇ ਧਰਮ ਪਰਿਵਰਤਨ ਕੁਝ ਹੋ ਹੀ ਨਹੀਂ ਰਿਹਾ, ਇਹ ਸਭ ਝੂਠੀਆਂ ਅਫਵਾਹਾਂ ਉਡਾਈਆਂ ਜਾ ਰਹੀਆਂ ਨੇ। ਕੀ ਕਹਿੰਦੇ ਹੋ ਤੁਸੀਂ, ਇਹ ਅਫਵਾਹਾਂ ਝੂਠੀਆਂ ਨੇ?
ਹਾਂਜੀ, ਇਹ ਘਰ ਬਣਾਉਣ ਲੱਗਣਗੇ ਮੇਰੇ ਮਾਮੇ।
ਧਰਮ ਪਰਿਵਰਤਨ ਹੋ ਰਿਹਾ ਤੁਹਾਡੇ ਏਰੀਆ 'ਚ ਕਿ ਨਹੀਂ?
ਨਹੀਂ ਹੋ ਰਹੀ ਹੈ ਨਾ।
ਨਹੀਂ ਹੋ ਰਿਹਾ।
ਨਾ।
ਜਿਹੜੀਆਂ ਵੀਡੀਓ ਆ ਰਹੀਆਂ ਨੇ ਚਰਚ ਦੇ ਵਿੱਚ ਹਲੇਲੂਇਆ ਕਰਵਾ ਰਹੇ ਨੇ, ਉਹ ਕੀ ਆ?
ਉਹ ਤਾਂ ਅਸੀਂ ਪਹਿਲੋਂ ਜਿਵੇਂ ਹੁੰਦਾ ਰਹੀ ਹੈ ਨਾ, ਜਿਵੇਂ ਸੰਗਤ ਵਿੱਚ ਜਾਂਦੇ ਰਹੇ, ਬਲਜਿੰਦਰ ਪਾਸਟਰ ਦੀ ਚਰਚ ਵਿੱਚ ਗਏ, ਉਸੇ ਤਰ੍ਹਾਂ ਅਸੀਂ ਘਰੇ ਵੀ ਮਨਾਉਣ ਲੱਗੇ ਤੇ ਫਿਰ ਅਸੀਂ ਨਹੀਂ ਮਨਾਇਆ।
ਹੋਰ ਧਰਮ ਪਰਿਵਰਤਨ ਕਿਹਨੂੰ ਕਹਿੰਦੇ ਨੇ?
ਪਤਾ ਨਹੀਂ ਹੁਣ ਕਿਹਨੂੰ ਕਹੀ ਜਾਂਦੇ ਨੇ, ਹੁਣ ਝੂਠੇ ਇਲਜ਼ਾਮ
ਤੁਸੀਂ ਕਹਿੰਦੇ ਹੋ ਨਾ ਵੀ ਇੱਥੇ ਇਹੋ ਜਿਹੀ ਕੋਈ ਕਹਾਣੀ ਨਹੀਂ ਹੈ, ਕ੍ਰਿਸਚੀਅਨ ਕੋਈ ਹੈ ਧਰਮ ਪਰਿਵਰਤਨ ਕਰਵਾਇਆ ਹੀ ਨਹੀਂ ਜਾ ਰਿਹਾ। ਤੁਸੀਂ ਕਹਿੰਦੇ ਹੋ ਤੁਹਾਡਾ ਸੁਪਰੀਮ ਕੋਰਟ ਦੇ ਵਿੱਚ ਕੇਸ ਚੱਲਣ ਡਿਆ। ਵਿਖਾਇਓ ਕੀ ਲੈ ਕੇ ਘੁੰਮਣ ਡਏ ਹੋ ਤੁਸੀਂ, ਵਿਖਾਇਓ।
ਇਹ ਜ਼ਮੀਨ ਦੇ ਕਾਗਜ਼ ਨੇ।
ਇਹ ਤਾਂ ਜ਼ਮੀਨ ਦੇ ਕਾਗਜ਼ ਨੇ ਤੁਹਾਡੇ। ਕੀ ਹੋਰ ਕੀ ਕਹਿ ਰਹੇ ਹੋ ਤੁਸੀਂ? ਕੀ ਕਹਿਣ ਡਏ ਹੋ ਤੁਸੀਂ? ਦੱਸੋ ਨਾ, ਆਪਣੀ ਗੱਲ ਰੱਖੋ, ਤੁਸੀਂ ਕੀ ਕਹਿ ਰਹੇ ਹੋ?
ਇਹ ਸਭ ਝੂਠੀ ਅਫਵਾਹ ਹੈਗੀ।
ਕੋਈ ਧਰਮ ਪਰਿਵਰਤਨ ਨਹੀਂ ਹੋ ਰਿਹਾ ਹੈ, ਕੋਈ ਕਿਸੇ ਦਾ ਧਰਮ ਪਰਿਵਰਤਨ ਨਹੀਂ ਹੋ ਰਿਹਾ।
ਇੱਥੇ ਕੋਈ ਧਰਮ ਪਰਿਵਰਤਨ
ਜੇ ਚਲੋ ਤੁਸੀਂ ਕਹਿ ਰਹੇ ਹੋ ਧਰਮ ਪਰਿਵਰਤਨ ਨਹੀਂ ਹੋ ਰਿਹਾ, ਇੱਥੇ ਤੇ ਰੌਲਾ ਪਿਆ ਹੋਇਆ ਚਾਰ ਚੁਫੇਰੇ, ਉਹ ਪੂਰੀ ਇੱਕ ਲਿਸਟ ਆ, ਵੀਰ ਜੀ ਵਿਖਾਉਣ ਡਏ ਨੇ, ਉੱਤੇ 150 ਬੰਦਿਆਂ ਦੇ ਨਾਂ ਲਿਖੇ ਹੋਏ ਨੇ, ਫੋਟੋਆਂ ਨੇ ਉਹਨਾਂ ਦੇ ਕੋਲ, ਵੀਡੀਓ ਆ ਰਹੀਆਂ ਨੇ ਜਿੱਥੇ ਵੀ ਚਰਚ ਦੇ ਵਿੱਚ ਬਹਿ ਕੇ ਤੁਸੀਂ ਹਲੇਲੂਇਆ ਵਗੈਰਾ ਕਰ ਰਹੇ ਹੋ, ਜਿੱਥੇ ਦੂਜੇ ਧਰਮਾਂ ਨੂੰ ਗਲਤ ਵੀ ਕਿਹਾ ਜਾ ਰਿਹਾ, ਤਾਂ ਉਹ ਫਿਰ ਧਰਮ ਪਰਿਵਰਤਨ ਨਹੀਂ ਤੇ ਕੀ ਆ? ਮੈਂ ਸਮਝਣਾ ਚਾਹੁੰਦਾ ਜੀ, ਉਹ ਕੀ ਚੀਜ਼ ਆ?
ਐਸੀ ਕਿ ਕੁਛ ਨਹੀਂ ਹੋ ਰਿਹਾ, ਇਹ ਸਿਰਫ ਸਾਡੀ ਜ਼ਮੀਨ ਨੂੰ।
ਵੀਡੀਓ ਝੂਠੀਆਂ ਨੇ?
ਹਾਂਜੀ, ਸਾਰੀ ਝੂਠੀਆਂ ਨੇ।
ਵੀਡੀਓ ਕਿੱਦਾਂ ਬਣਾ ਲਈਆਂ ਇਹਨਾਂ ਨੇ? ਕਿੱਦਾਂ ਬਣ ਗਈਆਂ ਵੀਡੀਓ, ਦੱਸੋ? ਉਹ ਵੀਡੀਓ ਕਿਵੇਂ ਬਣ ਗਈਆਂ ਐਡੀਆਂ?
ਨਹੀਂ, ਉਹ ਤਾਂ ਐਵੇਂ ਨਹੀਂ ਬਣੀਆਂ, ਉਹ ਤਾਂ ਬਣੀਆਂ ਨੇ, ਅਸੀਂ ਮਨਾਇਆ ਸੀ ਨਾ ਅੱਗੇ, ਪਹਿਲੂ ਪਹਿਲੂ ਮਨਾਇਆ ਸੀ ਇੱਕ ਵਾਰ, ਦੋ ਵਾਰ।
ਕੀ ਮਨਾਇਆ ਕੀ ਸੀ ਤਾਂ?
ਪ੍ਰਭੂ ਦਾ ਜਨਮ ਦਿਨ ਮਨਾਇਆ ਸੀ।
ਪ੍ਰਭੂ ਦਾ ਜਨਮ?
ਹਾਂਜੀ।
ਕਿਹੜੇ ਕਿਹੜੇ ਪ੍ਰਭੂ ਦਾ?
ਯਹੀ ਪ੍ਰਭੂ, ਇਹੀ ਹੀ ਹੈ ਪ੍ਰਭੂ। ਇਹਦੇ ਵਿੱਚ ਵੇ ਗ੍ਰੰਥ ਸਾਹਿਬ ਦੇ ਵਿੱਚ ਵੀ ਉਹੀ ਪ੍ਰਭੂ ਦਾ ਹੀ ਨਾਂ ਹੁੰਦਾ ਹੈ, ਹਰ ਜਗ੍ਹਾ ਤੇ ਪ੍ਰਭੂ ਦਾ ਹੀ ਨਾਂ ਹੁੰਦਾ। ਕੀ ਗੱਲ?
ਨਾ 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 ਨਾ, ਇਹ ਵੱਖਰੀ ਚੀਜ਼ ਹੈ। ਪ੍ਰਭੂ ਅੱਡ ਚੀਜ਼ ਆ, ਪਰਮੇਸ਼ਰ ਅੱਡ ਚੀਜ਼ ਆ, ਰੱਬ ਅੱਡ ਚੀਜ਼ ਆ। ਰੱਬ ਦੇ ਪੁੱਤਰ ਦਾ ਦਾਅਵਾ ਕਰਨਾ ਇੱਕ ਅੱਡ ਚੀਜ਼ ਆ।
ਬਾਬਾ ਜੀ ਬੱਚੇ ਹਾਂ ਆਪਾਂ, ਕੋਈ ਆਪਣੇ ਇੱਕ ਸਿਰਫ ਜਾਤਾਂ ਪਾਤਾਂ ਵਿੱਚ ਵੰਡੇ ਗਏ ਨੇਗੇ, ਹੋਰ ਆਪਾਂ ਇੱਕ ਰੱਬ ਦੇ ਬੱਚੇ ਹਾਂ।
ਜਾਤਾਂ ਪਾਤਾਂ ਦੇ ਵਿੱਚ ਸਿੱਖੀ ਨਹੀਂ ਵੰਡਦੀ, ਬਾਕੀ ਹੋਰ ਧਰਮ ਵੰਡਦੇ ਆ। ਜਿਹੜੇ ਧਰਮ ਨੂੰ ਛੱਡ ਕੇ ਤੁਸੀਂ ਜਾ ਰਹੇ ਨਾ ਈਸਾਈ ਧਰਮ ਦੇ ਵਿੱਚ, ਇਹ ਸਿੱਖੀ ਧਰਮ ਜਿਹੜਾ ਨਾ, ਇਹ ਜਾਤਾਂ
ਆਪਾਂ ਸਿੱਖੀ ਸਿੱਖ ਸਰਦਾਰ ਹਾਂ ਆਪਾਂ, ਤੇ ਆਪਾਂ ਕਿਹਦੇ ਵਿੱਚ ਕੀ
ਤੁਸੀਂ ਗੁਰਦੁਆਰੇ ਜਾਂਦੇ ਹੋ ਪਹਿਲੋਂ?
ਜਾਂਦੇ ਆ।
ਜੇ ਤੁਸੀਂ ਗੁਰਦੁਆਰੇ ਜਾਂਦੇ ਹੋ ਤੇ ਫਿਰ ਤੁਹਾਨੂੰ ਜੀ ਪ੍ਰਭੂ ਯੀਸ਼ੂ ਦਾ ਜਨਮ ਦਿਨ ਮਨਾਉਣ ਦੀ ਕੀ ਲੋੜ ਪੈ ਗਈ?
ਪਹਿਲੂ ਪਹਿਲੂ ਅਸੀਂ ਜਿਵੇਂ ਪਹਿਲੂ ਸਾਨੂੰ ਚੰਗਾਈ ਮਿਲੀ, ਅਸੀਂ ਮਨਾਇਆ ਹੈ, ਇੱਕ ਦੋ ਵਾਰੀ ਮਨਾਇਆ ਹੈ।
ਚੰਗਿਆਈਆਂ ਮਿਲੀਆਂ, ਤੁਹਾਡਾ ਕੀ ਕੰਮ?
ਸਾਡੇ ਬੱਚੇ ਬੜੇ ਬਿਮਾਰ ਆਏ ਤੇ ਉਹਨਾਂ ਦੇ ਵਿੱਚ ਇਵੇਂ ਵੀ ਅਸੀਂ ਦਵਾਵਾਂ ਕਰਵਾਈਆਂ, ਬਲਜਿੰਦਰ ਪਾਸਟਰ ਦੀ ਚਰਚ 'ਚ ਗਏ, ਉੱਥੋਂ ਚਰਚ 'ਚ ਗਏ ਤਾਂ ਸਾਨੂੰ ਚੰਗਾਈ ਬੱਚਿਆਂ ਨੂੰ ਮਿਲੀ ਤੇ
ਬਲਜਿੰਦਰ ਪਾਸਟਰ ਨੇ ਕਰਕੇ ਦਿੱਤਾ ਤੁਹਾਨੂੰ ਸਭ ਕੁਝ?
ਹਾਂਜੀ।
ਉਹ ਤਾਂ ਆਪ, ਉਹ ਗੱਲ ਸੁਣੋ, ਉਹ ਤਾਂ ਆਪ ਬਲਾਤਕਾਰ ਦੇ ਕੇਸ 'ਚ ਫਸਿਆ।
ਦਵਾਵਾਂ ਜਿਵੇਂ ਹੋਈਆਂ, ਜਿਵੇਂ ਸਾਰੇ ਚਰਚ ਵਿੱਚ ਗਏ।
ਬਲਜਿੰਦਰ ਪਾਸਟਰ ਤਾਂ ਆਪ ਬਲਾਤਕਾਰ ਦੇ ਕੇਸ 'ਚ ਫਸਿਆ ਹੋਇਆ ਵਾ। ਉਹ ਤੇ ਕੇਸ ਚੱਲ ਰਹੇ ਨੇ।
ਉਹ ਤਾਂ ਝੂਠੇ ਇਲਜ਼ਾਮ ਜਿਵੇਂ ਸਾਡੇ ਤੇ ਲੱਗੀ ਜਾਂਦੇ ਨਾ, ਉਹ ਉਹਨਾਂ ਤੇ ਵੀ ਲੱਗੇ ਜਾਂਦੇ ਨੇ।
ਭੁਗਤ ਕੇ ਆ ਚੁੱਕੇ ਨੇ ਮਾਮਾ ਜਰਨੈਲ ਸਿੰਘ।
ਉਹੀ ਤਾਂ।
ਕਤਲ ਕੀਤਾ, ਇਹਨੇ ਤਾਂ ਮਰਡਰ ਕੀਤਾ।
ਇੰਦਰ ਸਿੰਘ ਤੇ ਈਸਰ ਸਿੰਘ ਨੂੰ ਮਾਰਿਆ ਸੂ, ਇੱਕ ਆਦੇ ਚਾਚੇ ਦਾ ਮੁੰਡਾ ਮਾਰਿਆ ਸੂ, ਬਚਨ।
ਆ ਜਿਹੜਾ ਵਾਂਦਰ ਬਾਬੇ ਜੀ ਬਣ ਕੇ ਤੁਰੇ।
ਮਤਲਬ ਤੁਸੀਂ ਕਹਿੰਦੇ ਹੋ ਵੀ ਉਹ ਬਲਜਿੰਦਰ ਪਾਸਟਰ ਨੇ ਸਭ ਕੁਝ ਠੀਕ ਕਰਤਾ ਤੁਹਾਡਾ?
ਨਹੀਂ ਵੀ ਇਵੇਂ ਦਵਾਵਾਂ ਕੀਤੀਆਂ, ਉਹਨਾਂ ਵੀ ਕੀਤੀਆਂ, ਕੁਛ ਦਵਾਈਆਂ ਵੀ ਲਈਆਂ ਤੇ ਚੰਗਾਈ ਮਿਲੀ। ਹੋਰ ਅਸੀਂ ਕੀ ਉਹਨਾਂ ਨੂੰ ਕਰ ਕੀਤੀ ਜਾਂਦੇ ਹਾਂ?
ਸਾਡਾ ਖੂਨ ਉਹੀ ਹੈ, ਤੁਹਾਡੇ ਵਰਗਾ ਵੀਰ ਜੀ, ਖੂਨ ਸਾਡਾ ਵੀ ਏ।
ਨਹੀਂ, ਅਸੀਂ ਕਦੋਂ ਕਹਿਣਾ ਕਹਿੰਦੇ ਸਾਡੇ ਵਰਗੇ? ਅਸੀਂ ਤਾਂ ਕਹਿੰਦੇ ਸਾਡੀਆਂ ਭੈਣਾਂ ਹੋ ਤੁਸੀਂ, ਸਾਡੇ ਭਰਾ ਹੋ, ਪਰ ਅਸੀਂ ਕਹਿੰਦੇ ਵੀ ਜਦੋਂ ਜਦੋਂ ਇੱਕ ਦੇ ਲੜ ਲੱਗੇ ਹੋ ਤੁਸੀਂ, ਗੁਰੂ ਘਰ ਜਾਂਦੇ ਹੋ, ਤੇ ਤੁਹਾਨੂੰ ਕੀ ਲੋੜ ਪੈ ਗਈ ਇੱਥੇ ਲਿਆ ਕੇ ਜਿਹੜਾ?
ਸਾਨੂੰ ਇਸ ਗੁਰਦੁਆਰੇ ਸਾਨੂੰ ਇਹ ਜਾਣ ਨਹੀਂ ਦਿੰਦੇ ਪਏ ਜਿਹੜੇ ਅੱਗੋਂ ਇਹ ਬਣ ਗਏ। ਅਸੀਂ ਸੇਵਾ ਵੀ ਦਿੰਦੇ ਆ, ਮਹਿੰਗਾਪੁਰ ਵੀ ਦਿੰਦੇ ਆ, ਕਿੱਥੇ ਦੀ ਸੇਵਾ ਦਿੰਦੇ ਆ?
ਕੌਣ ਨਹੀਂ ਜਾਣ ਦਿੰਦਾ ਤੁਹਾਨੂੰ?
ਬਾਪੂ ਜੀ ਖਤਮ ਹੋਇਆ, ਇਹਨਾਂ ਅਨਾਉਂਸਮੈਂਟ ਨਹੀਂ ਕਰਨ ਦਿੱਤਾ ਪਿੰਡ ਵਾਲਿਆਂ। ਸਾਡਾ ਬਾਪੂ ਬਜ਼ੁਰਗ ਅੰਮ੍ਰਿਤ ਛਕਿਆ ਹੋਇਆ ਸੀਗਾ, ਉਹਨੇ ਪਿੰਡ ਵਾਲਿਆਂ ਨੇ ਅਨਾਉਂਸਮੈਂਟ ਨਹੀਂ ਕਰਨ ਦਿੱਤਾ, ਜਿੱਥੋਂ ਅਸੀਂ ਥੋੜੇ ਜਿਹੇ ਰੱਬ ਦੇ ਖਿਲਾਫ ਹੋ ਗਏ।
ਨਹੀਂ ਨਹੀਂ, ਰੱਬ ਦੇ ਖਿਲਾਫ ਹੋ ਗਏ ਤੁਸੀਂ? ਨਹੀਂ ਨਹੀਂ, ਉਹ ਜੇ ਕ੍ਰਿਸਚੀਅਨ ਬਣ ਗਿਆ ਹੋਊਗਾ।
ਕ੍ਰਿਸਚਨ ਨਹੀਂ ਅਸੀਂ ਬਣੇ, ਨਾ ਨਾ।
ਪਹਿਲੋਂ ਨਹੀਂ ਕਰਨ ਦਿੱਤੀ? ਨਾ। ਕਿੰਨੇ ਨਹੀਂ ਕਰਨ ਦਿੱਤਾ? ਕਿਉਂ ਨਹੀਂ?
ਅੱਜ ਹੋ ਗਏ ਨਹੀਂ, ਕਮ ਸੇ ਕਮ 4 ਸਾਲ 5 ਸਾਲ ਹੋ ਗਏ ਸਾਡੇ ਬਾਪੂ ਮਰੇ ਨੂੰ।
ਹਾਂਜੀ, ਇੱਕ ਮਿੰਟ।
ਕਿਉਂ ਨਹੀਂ ਅਨਾਉਂਸਮੈਂਟ?
ਭੈਣ ਜੀ ਖੜੀ ਏ ਹਰਜਿੰਦਰ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਭੈਣ ਜੀ ਸਾਡੀ ਖੜੀ ਏ। ਜਦੋਂ ਚਰਚ ਦੇ ਬਾਅਦ ਆਈ, ਜਦੋਂ ਚਰਚ ਬਣ ਰਹੀ ਸੀ ਨਾ, ਤੇ ਇੱਕ ਮਿੰਟ ਭੈਣ ਜੀ ਚੁੱਪ ਰਹੋ, ਇੱਕ ਮਿੰਟ ਚੁੱਪ ਰਹੋ। ਤੇ ਭੈਣ ਜੀ ਦੇ ਨਗਰ, ਭੈਣ ਜੀ ਨਾਲ ਮੈਂ, ਭੈਣ ਜੀ ਇਹਦੇ ਮੁੰਡੇ ਨੂੰ ਇਹਦੇ ਅਰਜਨ ਸਿੰਘ ਘਰ ਮੰਗਵਾ ਕੇ ਹੱਥ ਜੋੜੇ। ਮੈਂ ਕਿਹਾ, ਭੈਣ ਜੀ, ਤੁਸੀਂ ਸਾਡੀਆਂ ਭੈਣਾਂ ਹੋ, ਤੁਸੀਂ ਇੱਕ ਮਿੰਟ ਭੈਣ ਜੀ ਘਰ ਆ ਜਾਓ। ਵੇਖੋ, ਤੂੰ ਚਲੇ ਗਏ, ਕੋਈ ਗੱਲ ਨਹੀਂ, ਦੁੱਖਾਂ 'ਚ ਗਏ, ਬੁਲਖੇ ਚਲੇ ਗਏ, ਕਿਉਂ ਚਲੇ ਗਏ, ਪਰ ਅੱਜ ਤੁਸੀਂ ਘਰ ਆ ਜਾਓ। ਜੋੜੇ ਭੈਣ ਜੀ ਤੁਹਾਨੂੰ ਕੌਣ ਦੇ ਮੂੰਹ ਜੋੜੇ ਜਨਰਲ ਸਾਤੋਂ, ਮੇਰੀ ਉਮਰ 70 ਸਾਲ, ਤੂੰ ਮੇਰੀ ਛੋਟੀ ਭੈਣ ਹੈ, ਤੈਨੂੰ ਹੱਥ ਮੈਂ ਜੋੜੇ। ਕਿਉਂ ਜੋੜੇ? ਕਿ ਸਾਡਾ ਸਿੱਖ ਧਰਮ ਨਾ ਫੋੜੋ, ਤੁਸੀਂ ਆ ਜਾਓ। ਆ ਚਰਚ ਬਣ ਰਹੀ ਸੀ। ਨਹੀਂ ਨਹੀਂ, ਸੱਚਾਈ ਹੈ। ਤੂੰ ਕਿਹਾ, ਨਹੀਂ ਨਹੀਂ, ਇੱਕ ਮਿੰਟ ਭੈਣ ਜੀ, ਤੂੰ ਕਿਹਾ, ਨਹੀਂ ਨਹੀਂ, ਤੂੰ ਕਿਹਾ, ਤੂੰ ਜੇਲ੍ਹ ਚਲਾ ਗਿਆ, ਮੇਰੇ ਭਰਾ ਦਾ ਬਦਲਾ ਸੀ, ਮੈਂ ਭਰਾ ਦੇ ਪਿੱਛੇ ਸਭ ਕੁਝ ਕੀਤਾ। ਅੱਜ ਵੀ ਕਹਿਣਾ, ਮੈਨੂੰ ਕੋਈ ਨਜਾਇਜ਼ ਤੰਗ ਕਰੇਗਾ ਤੇ ਮੈਂ ਅੱਜ ਵੀ ਖੜਾ, ਮੈਨੂੰ ਕੋਈ ਚਿੰਤਾ ਨਹੀਂ ਹੈ। ਮੈਂ ਮੇਰੀ ਬੋਲ ਰਿਹਾ, ਜੇ ਮੈਂ ਭਰਾ ਦਾ ਬਦਲਾ ਲਿਆ ਤੇ ਮੈਂ ਮਾੜਾ ਕੀ ਕੀਤਾ ਹੈ? ਤੈਨੂੰ ਹੱਥ ਜੋੜ ਤੇ ਮੈਂ ਮਾਰ ਕੇ ਮੋੜੀ, ਤੂੰ ਛੋਟੀ ਮੇਰੀ ਭੈਣ ਹੈ, ਹੱਥ ਮੈਂ ਤੈਨੂੰ ਤਿੰਨ ਦਿਨ ਜੋੜ ਰਿਹਾ, ਭੈਣ ਜੀ ਘਰ ਆ ਜਾਓ, ਤੇ ਤੁਹਾਡਾ ਮਾੜਾ ਕੀਤਾ ਹੈ। ਅੱਜ ਕਹਿੰਦੇ ਸਰ ਦੁਸ਼ਮਣ ਨਹੀਂ ਹੋ ਤੁਸੀਂ, ਸਾਡੇ ਘਰੇ ਆਓ, ਤੁਹਾਨੂੰ ਅੱਜ ਹੀ ਗਲੇ ਲਾਣੇ ਅਸੀਂ, ਪਰ ਆਓ ਨਿਯਮ ਨਾਲ। ਆਹ ਕਮੇਟੀ ਤੁਹਾਨੂੰ ਵਾਪਸ ਕਰੇਗੀ, ਆਹ ਕਮੇਟੀ ਨੂੰ ਕਹਿ ਰਹੇ ਹਾਂ ਤੁਹਾਨੂੰ ਵਾਪਸ ਕਰਨ ਅੱਜ ਵੀ।
ਜਿਹੜੀ ਭੱਜੀਆਂ ਵਾਂਦੀ ਇਹਨਾਂ ਨੂੰ ਹਟਾਓ ਨਾ, ਜਿਹੜੀ ਭੱਜੀਆਂ ਵਾਂਦੀ ਕੋਈ ਮੁਸਲਿਆਂ ਕੋਲ ਕੋਈ ਕਿਤੇ ਨਾ ਨੂੰ ਹਟਾਓ। ਅਸੀਂ
ਤੁਸੀਂ ਜਾ ਰਹੇ ਹੋ ਨਾ, ਤੁਸੀਂ ਪੈਸੇ ਕਰਨ ਜਾ ਰਹੇ ਹੋ ਫਿਰ।
ਗੁਰਦੁਆਰੇ ਅਰਦਾਸ ਅਸੀਂ ਕਰਾਂਗੇ ਤੁਹਾਡੀ।
ਤਾਂ ਮਨਾਈ ਜੇ ਆਪਣੀਆਂ ਪੰਜਾਬੀਆਂ ਕੁੜੀਆਂ ਤੁਸੀਂ ਮੁਸਲਮਾਨਾਂ ਦੇ ਘਰੋਂ ਲੈ ਕੇ ਆਓਗੇ, ਟਾਟਾ ਗਾਈ ਦੀ ਕਿਤਨੀਆਂ ਗਈਆਂ ਹੋਈਆਂ ਨੇ, ਉਹ ਕਿਉਂ ਨਹੀਂ ਆਉਂਦੀਆਂ ਤੁਹਾਡੇ ਕੋਲੋਂ?
ਕੋਈ ਗੱਲ ਨਹੀਂ ਜੀ, ਸਦਕੇ ਮਨਾਓ।
ਉਹ ਸਿੱਖੀ ਧਰਮ ਵਿੱਚ ਕੋ ਨਿਕਲ ਕੇ ਗਈਆਂ ਨੇ, ਉਹਨਾਂ ਦਾ ਧਰਮ ਪਰਿਵਰਤਨ ਨਹੀਂ ਕੀਤਾ, ਕੀ ਗੱਲ?
ਵੀ ਚਲਾ ਜਾ ਕੋਈ, ਉਹ ਚਲਾ ਗਿਆ।
ਲਿਆਉਣੀ ਚਾਹੀਦੀ।
ਕਿਉਂ ਵਾਪਸੀ ਆਣੀ ਚਾਹੀਦੀ ਉਹਨਾਂ ਦੀ, ਘਰ ਵਾਪਸੀ ਆਉਣੀ ਚਾਹੀਦੀ ਹੈ, ਕਿਉਂ ਨਹੀਂ ਆਉਂਦੀ?
ਮੇਰੀ ਗੱਲ ਸੁਣੋ ਇੱਕ ਮਿੰਟ, ਮੈਂ ਇੱਕ ਮਿੰਟ, ਉਹ ਭੈਣ ਮੇਰੀ ਇਹ ਗੱਲ ਸੁਣੋ, ਕੋਈ ਖੂਹ 'ਚ ਡਿੱਗੇਗਾ ਤੇ ਤੁਸੀਂ ਮਗਰ ਛਾਲ ਮਾਰ ਦੋਗੇ ਉਹਦੇ?
ਅਸੀਂ ਕਿਉਂ ਮਾਰੀਏ?
ਨਹੀਂ ਤੇ ਫਿਰ ਕੋਈ ਅਗਰ ਚੱਲ ਗਿਆ ਵਾ, ਮੰਨ ਲਓ ਤੁਸੀਂ ਕਹਿਣ ਵੀ ਉਹਨਾਂ ਨੂੰ ਵਾਪਸ ਲੈ ਕੇ ਆਓ, ਜੇ ਉਧਰ ਮੁਸਲਮਾਨਾਂ ਚੱਲ ਗਿਆ ਤਾਂ ਈਸਾਈਆਂ ਵੱਲ ਚੱਲ ਜਾਣਾ ਵਾ, ਤੁਹਾਡਾ ਕਹਿਣ ਦਾ ਮਤਲਬ?
ਗੱਲ ਸੁਣੋ, ਕੀ ਗੱਲ ਸੰਵਿਧਾਨ ਨਹੀਂ ਹੈ? ਕਿਸੇ ਤੇ ਵੀ ਆਪਾਂ ਸ਼ਰਧਾ ਰੱਖ ਸਕਨੇ ਆ। ਕੀ ਗੱਲ ਸੰਵਿਧਾਨ ਇਜਾਜ਼ਤ ਨਹੀਂ ਦਿੰਦਾ?
ਬਿਲਕੁਲ ਦਿੰਦਾ, ਕਿਤੇ ਵੀ ਸ਼ਰਧਾ ਰੱਖ ਸਕਦੇ ਹੋ, ਪਰ ਨਾਲ ਹੀ ਕਾਨੂੰਨ ਬਣਿਆ ਵੀ ਕੋਈ ਲਾਲਚ ਅਧੀਨ ਜਾਂ ਕਿਸੇ ਨੂੰ ਬਰਗਲਾ ਕੇ ਤੁਹਾਡਾ ਧਰਮ ਪਰਿਵਰਤਨ ਕਰਦਾ ਤੇ ਇਹ ਗੁਨਾਹ ਵਾ। ਇਹ ਯੂਪੀ ਗਵਰਨਮੈਂਟ ਨੇ ਕਾਨੂੰਨ ਬਣਾਇਆ ਹੋਇਆ ਵਾ। ਜੇ
ਅਸੀਂ ਆਪ ਮਿਹਨਤ ਕਰਨੇ ਆਏ, ਸਾਡੇ ਪਰਿਵਾਰ ਵਿੱਚੋਂ ਕੰਪਨੀ 'ਚ ਕੰਮ ਕਰ ਰਹੇ ਨੇ। ਤੁਸੀਂ ਜਾਂਚ ਕਰੋ, ਅਸੀਂ ਕਦੀ ਵੀ ਧਰਮ ਦੇ ਨਾਂ ਤੇ ਕਿਸੇ ਨੂੰ ਨਾ ਲੁੱਟਾ ਹੈ, ਨਾ ਕਿਸੇ ਨੂੰ ਬਹਿਲਾਇਆ ਫੁਸਲਾਇਆ ਹੈ।
ਲੁੱਟਦੇ ਥੋੜੀ ਆ ਜਾਂ ਬਹਿਲਾਉਂਦੇ ਫਸਲਾਉਂਦੇ ਨੇ। ਲੁੱਟਣ ਵਾਲੇ ਤਾਂ ਉਹ ਨੇ ਜਿਹੜੇ ਆਣ ਕੇ ਤੁਹਾਨੂੰ ਲਾਲਚ ਦਿੰਦੇ ਨੇ ਜਾਂ ਤੁਹਾਨੂੰ ਦੱਸਦੇ ਨੇ।
ਨਹੀਂ ਦਿੰਦੇ, ਇਹ ਪ੍ਰੂਫ ਕਰਦੇ ਨੇ ਕਿ ਲਾਲਚ ਦਿੰਦੇ ਨੇ।
ਤੇ ਫਿਰ ਕੀ ਇਹੋ ਜਿਹੀ ਅਛਾਈ, ਕਿਹੜੀ ਅਛਾਈ?
ਸਾਨੂੰ ਕੁਝ ਨਹੀਂ ਮਿਲਿਆ।
ਮੇਰੀ ਗੱਲ ਤਾਂ ਸੁਣੋ, ਮੈਨੂੰ ਇਹ ਦੱਸੋ ਵੀ ਸਿੱਖ ਧਰਮ ਦੇ ਵਿੱਚ ਤੇ ਈਸਾਈ ਧਰਮ ਦੇ ਵਿੱਚ ਕਿਹੜੀ ਇਹੋ ਜਿਹੀ ਵਧੀਆ ਚੰਗੀ ਚੀਜ਼ ਲੱਗੀ ਜਿਹੜੀ ਵੀ ਤੁਸੀਂ ਸਿੱਖਾਂ ਨੂੰ ਛੱਡ ਕੇ ਤੁਸੀਂ ਮੁਸਲਮਾਨ ਈਸਾਈ ਬਣ ਗਏ?
ਉਹ ਸੱਚਾਈ ਦਾ ਰਾਹ ਦੱਸਦਾ ਹੈ।
ਸਿੱਖ 'ਚ ਸੱਚਾਈ ਹੈ ਨਹੀਂ ਗੀ?
ਨਹੀਂ ਹੈ।
ਸਿੱਖਾਂ 'ਚ ਸੱਚਾਈ ਹੈ ਨਹੀਂ ਗੀ?
ਨਹੀਂ ਹੈ। ਇੱਥੇ ਤਾਂ ਕੁਛ ਦਿਖਦੀ ਨਹੀਂ ਆ, ਸਾਰੇ ਝੂਠ ਬੋਲਦੇ ਨੇ ਧਰਮ ਦੇ ਨਾਂ ਤੇ ਸੇਵਾ ਲੈ ਕੇ
ਗੱਲ ਸੁਣੋ, ਬਲਜਿੰਦਰ ਪਾਸਟਰ ਤੁਹਾਡਾ ਝੂਠ ਨਹੀਂ ਬੋਲਦਾ? ਬਲਜਿੰਦਰ ਪਾਸਟਰ ਝੂਠ ਨਹੀਂ ਬੋਲਦਾ ਤੁਹਾਡਾ?
ਨਹੀਂ ਬੋਲਦਾ। ਉਹਨਾਂ ਦੀ ਜਾਂਚ ਕੀਤੀ ਜਾਵੇ ਨਾ।
ਕਿਉਂ ਨਹੀਂ ਉਹ ਸਾਰੇ ਡਰਾਮੇਬਾਜ਼ੀ ਕਰਦੇ ਨੇ ਜਿਹੜੇ ਆਣ ਕੇ ਡਾਂਸ ਕਰਦੇ ਨੇ, ਭੂਤ ਆ ਗਿਆ, ਪ੍ਰੇਤ ਆ ਗਿਆ, ਉਹ ਡਰਾਮੇਬਾਜ਼ੀ ਨਹੀਂ ਗੀ?
ਕਰੋ ਨਾ, ਉੱਥੇ ਜਾ ਕੇ ਤੁਸੀਂ ਨਿਊਜ਼ ਲਓ, ਉੱਥੇ ਜਾ ਕੇ।
ਉਹਦਾ ਝੂਠ ਤੁਹਾਨੂੰ ਝੂਠ ਨਹੀਂ ਦੇਖਦਾ, ਡਰਾਮੇਬਾਜ਼ੀ ਨਹੀਂ ਦੇਖਦੀ? ਜੇ ਕਿਸੇ ਆ ਮਾੜੇ ਮਾਤੜ ਬੰਦੇ ਨੇ ਕੋਈ ਝੂਠ ਮਾਰਤਾ ਤੇ ਇਹਦੇ ਕਰਕੇ ਤੁਸੀਂ ਸਾਰੀ ਸਿੱਖ ਕੌਮ ਨੂੰ ਗਾਲ ਕੱਢਣ ਡਏ ਹੋ, ਸਾਰੀ ਸਿੱਖ ਕੌਮ ਨੂੰ ਗਲਤ ਕਹਿਣ ਡਏ ਹੋ। ਜਿਹੜਾ ਸਿਧਾਂਤ ਸਿੱਖਾਂ ਦੇ ਕੋਲ ਆ, ਤੁਹਾਡੇ ਦੋਹਰੇ ਜੰਮ ਕੇ ਵੀ ਈਸਾਈਆਂ ਕੋਲ ਨਹੀਂ ਆ ਸਕਦਾ। ਮੈਂ ਦਾਅਵਾ ਕਰਦਾ ਇਸ ਗੱਲ ਦਾ, ਠੀਕ ਹੈ ਜੀ? ਤੁਹਾਡਾ ਯਿਸੂ ਮਸੀਹ ਹੁਣ ਇਹ ਗੱਲ ਦੂਰ ਚੱਲ ਜਾਣੀ ਆ, ਠੀਕ ਹੈ ਜੀ? ਮੈਂ ਕਹਿਣ ਲੱਗ ਪਿਆ ਤੇ ਮੈਂ ਉਹ ਤੁਹਾਡੇ ਯਿਸੂ ਮਸੀਹ ਤੇ ਕਹਿੰਦਾ ਵੀ ਜਿਹੜੀ ਧਰਤੀ ਦੇ ਦੁਆਲੇ ਸੂਰਜ ਘੁੰਮਦਾ ਵਾ, ਇਹ ਦੱਸੋ ਵੀ ਧਰਤੀ ਦੇ ਦੁਆਲੇ ਸੂਰਜ ਘੁੰਮਦਾ ਜਾਂ ਸੂਰਜ ਦੁਆਲੇ ਧਰਤੀ ਘੁੰਮਦੀ ਆ?
ਮੇਰੀ ਗੱਲ ਤੁਸੀਂ ਵੀ ਪਤਾ ਕਰੋ ਨਾ, ਧਰਮ ਪਰਿਵਰਤਨ ਹੁੰਦਾ ਤੇ ਕੀ ਹੁੰਦਾ?
ਨਹੀਂ ਨਹੀਂ, ਝੂਠ ਤੇ ਹੁਣੇ ਤੁਸੀਂ ਤੁਸੀਂ ਕੱਲ ਧਰਮ
ਨਹੀਂ, ਦੱਸੋ ਨਾ।
ਅਗਰ ਇਹ ਮਾਮਾ ਜੀ ਸੱਚ ਬੋਲਦੇ ਹੋ ਤਾਂ ਅਸੀਂ ਕਹਿੰਦੇ।
ਹੁਣੇ ਤੁਸੀਂ ਕਹਿ ਰਹੇ ਵੀ ਨਹੀਂ ਧਰਮ ਪਰਿਵਰਤਨ।
ਜੇ ਤੁਸੀਂ ਸੱਚਾਈ ਦੀ ਗੱਲ ਤਾਂ ਕਰੋ ਮੇਰੇ ਨਾਲ, ਕਹਿੰਦੇ ਸੱਚਾਈ ਵੇਖੀਏ, ਸੱਚਾਈ ਦੱਸੋ ਮੈਨੂੰ ਵੀ ਕੀ ਆ ਸੱਚਾਈ ਈਸਾਈ ਧਰਮ ਦੇ ਵਿੱਚ। ਉਹਦੇ ਜਿਹੜਾ ਝੂਠ ਦੀ ਪੰਡ ਆ, ਧਰਤੀ ਦੇ ਦੁਆਲੇ ਸੂਰਜ ਘੁੰਮਦਾ, ਸੂਰਜ ਦੁਆਲੇ ਧਰਤੀ ਘੁੰਮਦੀ ਆ।
ਇਹ ਗੱਲ ਠੀਕ ਹੈ, ਮੰਨ ਲਿਆ। ਉਹ ਜਿਹੜੇ ਸਰਦਾਰ ਜੀ ਖੜੇ ਨੇ, ਗੁਰਦਿਆਲ ਸਿੰਘ, ਠੀਕ ਹੈ।
ਉਹ ਇੱਕ ਜਣਾ, ਗੱਲ ਸੁਣੋ, ਤੁਸੀਂ ਇੱਕ ਜਣੇ ਦੇ ਕਰਕੇ ਆ ਪਿੰਡ ਦੇ ਵਿੱਚ ਗਾ ਬਾਪੂ ਨੇ ਦੋ ਕਤਲ ਕਰਤੇ, ਉਹਨੇ ਆਪਣੀ ਅਣਖ ਪੁਗਾਉਣ ਦੇ ਵਰਕੇ ਕਤਲ ਕਰਤੇ, ਉਹਨੇ ਆਪਣੇ ਭਰਾ ਦਾ ਬਦਲਾ ਲੈ ਲਿਆ, ਉਹਦੇ ਕਰਕੇ ਤੁਸੀਂ ਇਹਨੂੰ ਸਜ਼ਾ ਦੇ ਦੋਗੇ ਜਾਂ ਤੁਸੀਂ ਇਹਨੂੰ ਗਲਤ ਕਹੋਗੇ? ਦੱਸੋ ਮੈਨੂੰ।
ਅਸੀਂ ਤਾਂ ਕੋਈ ਸਜ਼ਾ ਨਹੀਂ ਦੇ ਰਹੇ ਹਾਂ।
ਜਾਂ ਪੂਰੀ ਕਮਿਊਨਿਟੀ ਨੂੰ ਗਲਤ ਕਹੋਗੇ? ਇਹ ਥੋੜੀ ਗੱਲ ਹੁੰਦੀ ਆ। ਤੁਸੀਂ ਕਹਿੰਦੇ ਹੋ ਸਿੱਖੀ ਦੇ ਵਿੱਚ ਸੱਚਾਈ ਨਹੀਂ ਆਣੀ, ਮੈਂ ਸੱਚਾਈ ਦੀ ਗੱਲ ਕਰਨ ਡਿਆ ਵੇ। ਤੁਸੀਂ ਭੈਣ ਮੇਰੀ ਪੜ੍ਹੇ ਹੀ ਕੱਖ ਨਹੀਂ ਗਾ ਜੇ। ਜੇ ਤੁਸੀਂ ਪੜ੍ਹੀਆਂ ਹੁੰਦਾ ਨਾ, ਧਰਮ ਆ ਦੁਨੀਆ ਦੇ ਸਭ ਤੋਂ ਨਿਆਰਾ ਧਰਮ ਆ, ਇਹੋ ਜਿਹੀ ਸੱਚਾਈ ਕਿਸੇ ਧਰਮ ਦੇ ਵਿੱਚ ਹੈ ਨੀ ਗੀ।
ਮੇਰੀ ਗੱਲ ਸੁਣੋ ਵੀਰ, ਪਹਿਲਾਂ ਸਿੱਖੀ ਨੂੰ ਵੇਖ ਕੇ ਨਾ ਸਭ ਲੋਕ ਆਪ ਨੂੰ ਸੁਰੱਖਿਅਤ ਮਹਿਸੂਸ ਕਰਦੇ ਸੀ, ਪਰ ਸਾਡੇ ਅਜੇ ਵੀ ਕਰਦੇ ਨੇ ਨਾ, ਪਰ ਅੱਜ ਕੱਲ ਹੁਣ ਝੂਠ ਵੇਖਾ ਤਾਂ ਕੋਈ ਕਰੇਗਾ ਹੀ ਨਹੀਂ ਜਿਹੜੇ ਹਾਲ ਹੈ।
ਕਰਦੇ ਨੇ, ਅਜੇ ਵੀ ਕਰਦੇ ਨੇ। ਇਹ ਭੈਣ ਜੀ ਮੇਰੀ ਆ, ਤੁਸੀਂ ਸਿੱਖਾਂ ਦੇ ਘਰ ਜੰਮ ਕੇ ਜੇ ਇਹੋ ਜਿਹੀਆਂ ਗੱਲਾਂ ਕਹਿਣ ਡਈ ਹੋ, ਇੱਕ ਬਾਰੇ ਤੂੰ ਭੈਣ ਮੇਰੀ ਇਹ ਕਹਿੰਦੀ ਆ ਵੀ ਉਹ ਲੈ ਕੇ ਆਓ ਤੇ ਤਾਂ ਤੁਸੀਂ ਕਹੋਗੇ ਉਹ ਈਸਾਈਆਂ ਵੱਲ ਜਾਵਾਂਗੀਆਂ, ਇਹ ਕਿੱਧਰ ਦੀ ਗੱਲ ਹੋਈ?
ਅਸੀਂ ਤਾਂ ਪੰਜਾਬੀਆਂ ਚ ਵਿਆਹ ਕੀਤੇ ਨੇ, ਕੋਈ ਅਸੀਂ ਸਹੀ ਨਾ ਕਰਨੀ ਗਏ।
ਮੈਂ ਗੱਲ ਤਾਂ ਧਰਮ ਛੱਡਣ ਦੀ ਤਾਂ ਹੋ ਗਈ ਨਾ, ਪੰਜਾਬੀ ਹੋ ਗਏ ਤਾਂ ਧਰਮ ਛੱਡਣ ਦੀ ਹੋ ਗਈ ਨਾ, ਤੁਸੀਂ ਸਿੱਖ ਛੱਡ ਕੇ ਈਸਾਈ ਵੱਲ ਜਾ ਰਹੇ ਹੋ।
ਅਸੀਂ ਸਿੱਖ ਆਏ, ਅੱਜ ਵੀ ਸਿੱਖ ਆਏ, ਰਵਾਂਗੇ ਸਿੱਖ।
ਤੇ ਫਿਰ ਇੰਨੀ ਫਿਰ ਫਿਰ ਤੁਸੀਂ ਮੇਰੀ ਗੱਲ ਸੁਣੋ, ਇੰਨਾ ਉਹਨੂੰ ਡਿਫੈਂਡ ਕਿਉਂ ਕਰ ਰਹੇ ਜੋ?
ਕਹਿਣ ਦੇ ਨਾਲ ਸਾਡਾ
ਈਸਾਈਅਤ ਨੂੰ ਇੰਨਾ ਡਿਫੈਂਡ ਕਿਉਂ ਕਰ ਰਹੇ ਜੋ? ਕਿਉਂ ਉਹਦੀ ਵਕਾਲਤ ਕਰ ਰਹੇ ਜੋ? ਕਿਉਂ ਵਕੀਲ ਬਣ ਕੇ ਬੈਠੇ ਜੋ ਉਹਨਾਂ ਦੇ?
ਤੁਸੀਂ ਸਾਡੇ ਆਧਾਰ
ਤੁਸੀਂ ਜੇ ਕੋਈ ਆ ਗੱਲ ਕਰ ਰਹੇ ਨੇ, ਆਪਣੇ ਧਰਮ ਦਾ ਪ੍ਰਚਾਰ ਕਰਨ ਵਾਸਤੇ ਆਏ ਨੇ, ਜਿਹੜੇ ਕਹਿੰਦੇ ਨੇ ਵੀ ਈਸਾਈ ਧਰਮ ਸਾਡੇ ਵੱਲ ਵੱਧ ਰਿਹਾ, ਤੇ ਤੁਸੀਂ ਇਹਨਾਂ ਨੂੰ ਡੱਕਣ ਵਾਸਤੇ ਆ ਗਏ ਨੇ। ਇੱਕ ਬੰਨੇ ਕਹਿੰਦੇ ਅਸੀਂ ਕੱਲ ਵੀ ਸਿੱਖ ਹਾਂ, ਅੱਜ ਵੀ ਸਿੱਖ ਹਾਂ, ਤੁਹਾਡੀਆਂ ਆਪਸੀ ਗੱਲਾਂ ਜਿਹੜੀਆਂ ਝੂਠੀਆਂ ਨੇ। ਹੋ ਰਿਹਾ, ਤੁਸੀਂ ਕਹਿ ਰਹੇ ਹੋ ਧਰਮ ਪਰਿਵਰਤਨ, ਆਹ ਕੀ ਹੋ ਰਿਹਾ? ਆਹ ਕੌਣ ਆ? ਇਹ ਦੱਸੋ ਕੌਣ ਆ?
ਤੇ ਇੱਕ ਧਰਮ ਪਰਿਵਰਤਨ ਆਧਾਰ
ਕੌਣ ਆ ਇਹ? ਆਹ ਤੁਹਾਡਾ ਬੇਟਾ ਵਾ? ਕੌਣ ਆ?
ਕਰਦੀ ਸੀ ਸੇਵਾ ਜਦੋਂ ਦੀ।
ਨਹੀਂ, ਉਹ ਸੇਵਾ ਕਰਦੀ ਆ। ਆਹ ਕੌਣ, ਆਹ ਕੀ ਕਰਨ ਡਿਆ ਵਾ ਇੱਥੇ?
ਬਰਾਤ ਕੋਲ ਖੜਾ ਇਹ ਕਰਦੀ।
ਨਹੀਂ, ਕੋਲ ਖੜਾ ਵਾ।
ਹੋ ਗਏ ਤੇ ਪੰਜਾਬ।
ਇਹ ਅਜੇ ਵੀ ਝੂਠ ਮਾਰੀ ਜਾਣ ਡਏ ਹੋ ਤੁਸੀਂ। ਤੁਸੀਂ ਕਹਿੰਦੇ ਪਏ ਅਸੀਂ ਸੱਚਾਈ ਵੇਖ ਕੇ ਕ੍ਰਿਸਚੀਅਨ ਬਣੇ ਆ, ਤੇ ਇਹ ਤੇ ਤੁਸੀਂ ਸ਼ਰੇਆਮ ਝੂਠ ਮਾਰਦੇ ਆ। ਫੋਟੋਆਂ ਨੂੰ ਵੀ ਝੂਠ ਲਾਈ ਕਹਿਣ ਡੇ, ਤੁਸੀਂ ਕਹਿੰਦੇ ਵੀਡੀਓ ਝੂਠੀਆਂ ਨੇ। ਆ ਝੂਠੀਆਂ ਨੇ, ਦੱਸੋ ਮੈਨੂੰ।
ਸਾਨੂੰ ਵਿਸਕਾਰ ਕਰ ਦਿੱਤਾ।
ਕਿੰਨਾ?
ਇਹਨਾਂ ਕੀਤਾ ਹੈ।
ਕਿਉਂ ਕਰਦਾ ਇਹਨਾਂ? ਕਿਹੜੀ ਗੱਲੋਂ ਕਰਦਾ?
ਗੁਰਦੁਆਰੇ ਜਾਂਚ ਤਾਂ ਕਰੋ ਵੀਰ।
ਜਦੋਂ ਤੁਸੀਂ ਦੋ ਬੇੜੀਆਂ 'ਚ ਪੈਰ ਰੱਖੋਗੇ ਤਾਂ ਫਿਰ ਕਰਨਗੇ। ਆਹ ਵੇਖੋ, ਆਹ ਦੱਸੋ।
ਦੇ ਮਾਰੇ ਇਹ ਵੀ ਤਾਂ ਜਾਂਦੇ।
ਆਹ ਕੀ ਹੋਣ ਡਿਆ? ਆਹ ਨੀਂਹ ਪੱਥਰ ਕੀ ਨਹੀਂ ਰੱਖਿਆ ਜਾਣ ਡਿਆ ਤੁਹਾਡੇ ਇੱਥੇ? ਆਹ ਦੱਸੋ ਨਾ।
ਪ੍ਰਧਾਨ ਨਹੀਂ ਬਣੀ ਹੋਈ ਹੈ ਨਾ
ਆਹ ਕੀ ਆ? ਆਹ ਚਰਚ ਦਾ ਆਹ ਕੌਣ ਹੈ? ਆਹ ਕੀ ਹੋਣ ਡਿਆ ਇੱਥੇ, ਦੱਸੋ? ਆਹ ਕੌਣ ਆ? ਇਹ ਤੁਹਾਡੇ ਘਰ ਦੀ ਨੀਂਹ ਪੱਥਰ ਰੱਖਿਆ ਜਾਣ ਡਿਆ। ਆਹ ਚਰਚ ਨਹੀਂ ਗੀ? ਆਹ ਚਰਚ ਦਾ
ਕੀਤੇ ਜਾਵਣ, ਸਾਡੀ ਲੋਕੇਸ਼ਨ ਚੈੱਕ ਕੀਤੀ ਜਾਵੇ, ਸਾਰੀ ਜਾਂਚ ਕੀਤੀ ਜਾਵੇ ਸਭ ਦੀ।
ਉਹ ਕਿਉਂ ਝੂਠ ਮਾਰਨ ਡਏ ਹੋ ਭੈਣ ਮੇਰੀ? ਇੰਨਾ ਕੂੜ ਕਿਉਂ ਬੋਲਣ ਡਏ ਹੋ? ਠੀਕ ਆ, ਇੰਨਾ ਇੰਨਾ ਝੂਠ। ਤੁਸੀਂ ਕਹਿੰਦੇ ਅਸੀਂ ਸੱਚ ਦੇ ਕਰਕੇ ਉੱਧਰ ਗਏ ਆ, ਤੁਸੀਂ ਝੂਠ ਮਾਰੀ ਜਾਂਦੇ ਹੋ।
ਅਸੀਂ ਦੁੱਖ ਦੇ ਮਾਰੇ ਗਏ ਆ ਇਹਨਾਂ।
ਕਿੰਨਾ ਦੁੱਖ ਇਹਨਾਂ ਤੁਹਾਨੂੰ? ਕੀ ਆ, ਪਿੰਡੋਂ ਕੱਢਦਾ ਸੀ?
ਅਸੀਂ ਗੁਰਦੁਆਰਾ ਨਹੀਂ ਛੱਡਾ, ਸੇਵਾ ਦਿੰਦੇ। ਤੁਸੀਂ ਰਜਿਸਟਰ ਤੇ ਚੈੱਕ ਕਰੋ, ਸਾਡਾ ਨਾਂ ਤਾਂ ਵੇਖੋ।
ਨਹੀਂ, ਕਿਉਂ ਗੁਰਦੁਆਰੇ ਤੁਹਾਨੂੰ ਵੜਨ ਨਹੀਂ ਦਿੰਦੇ? ਕਿਉਂ ਨਹੀਂ ਵੜਨ ਦਿੰਦੇ, ਇਹ ਦੱਸੋ।
ਉਹ ਇਹ ਕਸਮ ਚਾਵਣ ਵੀ ਅਸੀਂ ਕਿਉਂ ਉਹਨਾਂ ਨੂੰ ਵਿਸਕਾਰ ਕੀਤਾ ਹੈ?
ਕਿਉਂ ਵੀ ਕਿਉਂ ਕੀਤਾ ਜੀ?
ਸਾਡੀ ਕੀ ਗਲਤੀ ਹੈ?
ਕੋਈ ਨਹੀਂ, ਅਸੀਂ ਤਾਂ ਇਹਨਾਂ ਨੂੰ ਸਗੋਂ ਪ੍ਰੇਮ ਨਾਲ ਬੁਲਾਉਂਦੇ ਰਹੇ ਵੀ ਤੁਸੀਂ ਆਓ ਗੁਰੂ ਘਰ, ਲੇਕਿਨ ਇਹ ਆਂਦੇ ਹੀ ਨਹੀਂ।
ਜੋ ਮਰਜ਼ੀ ਤੁਸੀਂ
ਇਹਨਾਂ ਨੇ, ਬਾਬਾ ਜੀ ਤੇ ਸੁਣੋ, ਗੁਰੂ ਘਰ ਦੇ ਵਿੱਚ ਗਿਆਨੀ ਪਾਠ ਕਰ ਰਿਹਾ ਸੀ ਔਰ ਇਹਨਾਂ ਦੀ ਕੁੜੀ ਆਈ ਔਰ ਉਹ ਮੈਕ ਚੁੱਕ ਕੇ ਸਹਿਮਣ ਲੈ ਗਈ। ਸਿਰ ਤੇ ਕਪੜਾ ਨਹੀਂ ਸੀ, ਪੈਰੇ ਜੁੱਤੀ ਪਾਈ ਹੋਈ ਸੀ ਦੀ, ਵੀ ਤੁਸੀਂ ਕਿਉਂ ਗਿਆਨੀ ਪਾਠ ਕਰ ਰਿਹਾ ਹੈ, ਬੋਲਦਾ ਕਿਉਂ ਪਿਆ ਹੈ? ਝੂਠ ਕਿਉਂ ਬੋਲਦੇ?
ਭੈਣ ਮੇਰੀਏ, ਮੇਰੇ ਸਾਹਮਣੇ ਵੇਖੋ, ਮੈਂ ਤੁਹਾਡੀਆਂ ਗੱਲਾਂ ਤੇ ਯਕੀਨ ਕਰਕੇ ਤੁਹਾਡੀ ਗੱਲ ਅੱਗੇ ਰੱਖਣ ਲੱਗਾ ਹਾਂ। ਤੁਸੀਂ ਮੇਰੇ ਨਾਲ ਝੂਠ ਮਾਰੀ ਜਾਣ ਡੇ ਜੇ। ਤੁਸੀਂ ਕਹਿੰਦੇ ਅਸੀਂ ਸੱਚਾਈ ਰੱਖਣ ਵਾਸਤੇ ਆਏ ਆ, ਸੱਚ ਦਾ ਅਸੀਂ ਪੱਲੂ ਫੜਿਆ ਵਾ, ਤੁਸੀਂ ਸ਼ਰੇਆਮ ਝੂਠ ਮਾਰਨ ਡੇ ਹੋ। ਆ ਕੌਣ ਨੇ? ਆ ਤੁਹਾਡੇ ਜਾਣਨ ਵਾਲੇ ਨਹੀਂਗੇ?
ਘਰ ਦੀ ਨੀਂਹ ਰੱਖੀ ਜਾ ਰਹੀ ਸੀ।
ਘਰ ਦੀ ਨੀਂਹ ਆ?
ਹਾਂਜੀ।
ਆਹ ਘਰ ਦੀ ਨੀਂਹ ਆ, ਪਾਦਰੀ ਘਰ ਦੀ ਨੀਂਹ ਰੱਖਣ ਆਇਆ ਵਾ।
ਆਪਾਂ ਕੋਈ ਪੰਜਾਬੀ ਆਪਣਾ ਘਰ ਬਣਾਉਂਦਾ, ਕੀ ਗੱਲ ਪੂਜਾ ਪਾਠ ਨਹੀਂ ਕਰਾਉਂਦੇ? ਕਰਾਉਂਦੇ ਆ।
ਨਹੀਂ, ਪੂਜਾ ਪਾਠ ਕਰਾਉਂਦੇ ਨੇ, ਮੈਂ ਮੰਨ ਗਿਆ। ਜੇ ਤੁਸੀਂ ਸਿੱਖ ਹੋ ਤੇ ਤੁਸੀਂ ਇਹਨਾਂ ਈਸਾਈਆਂ ਕੋ ਪੂਜਾ ਪਾਠ ਕਰਾਓਗੇ? ਦੱਸੋ ਮੈਨੂੰ।
ਅਸੀਂ ਮੰਨੀਦਾ ਯਿਸੂ ਨੂੰ ਅਸੀਂ।
ਤੁਸੀਂ ਇੱਕ ਬੰਨੇ ਨੂੰ ਤੁਸੀਂ ਕਹਿਣ ਡੇ ਵੀ ਅਸੀਂ ਸਿੱਖ ਆ, ਪਹਿਲੋਂ ਵੀ ਸਿੱਖ ਹਾਂ, ਅੱਜ ਵੀ ਸਿੱਖ ਆ, ਹੁਣ ਤੁਸੀਂ ਕਹੀ ਜਾਣ ਡੇ ਹੋ ਵੀ ਅਸੀਂ ਯਿਸੂ ਨੂੰ ਮੰਨਦੇ ਆ। ਦੋ ਰੱਖਾਂਗੇ।
ਪੰਜਾਬ ਤੋਂ ਰਿਸ਼ਤੇਦਾਰ ਆਏ ਨੇ, ਉਹਨਾਂ ਨੇ ਨਹੀਂ ਕਰਵਾਈ। ਉਹਨਾਂ ਪ੍ਰਾਰਥਨਾ ਦਵਾਵਾਂ ਅਸੀਂ ਰੱਬ ਦੇ ਨਾਮ ਲਈ ਹੈ, ਹੋਰ ਅਸੀਂ ਕੋਈ ਗਲਤ ਨਹੀਂ ਕੀਤੀ।
इस औरत ने, इस औरत को लालच दिया गया है, 100 100 का दिया गया है, 100 का, यानी हर घर में गई है, जो गुरुद्वारा को मानते हैं उनके घर में गई है। इसकी लड़की को कनाडा भेजने का लालच। इसका मैं पूरा आपको एविडेंस दिखाता हूँ इस औरत का झूठ ये। हट जाओ, हट जाओ भाई, हट जाओ, प्रूफ देने दो, प्रूफ देने दो भाई। देखो, मेरी साली को कन्वर्जन किया, मैंने डीएम साहब को बताया है। इस औरत ने मेरी साली को कन्वर्जन किया, ये सीधा बैठी है और वो पूरी बाइट देगी और इन्होंने धर्म परिवर्तन करवाया है। सुनते जाओ, सुनते हो। अब ये देखिए, ये क्रिसमस डे मना रहे हैं, ये कौन है?
ये कौन है इसका परिवार का? देखो, पादरी इनके घर में खड़ा, नेपाल का और क्या नाम है, हरियाणा का, और हरियाणा का पादरी यहाँ जगह पे आके वो नींव पत्थर रख रहा था। अभी आगे बढ़िए, ये नेपाल के कैलेंडर कहाँ से आ गए इनके पास, ये बताएं। उसके बाद सुनिए, सुनिए।
नहीं, भाई साहब, ਮੈਨੂੰ ਇੱਕ ਗੱਲ ਦੱਸੋ, एक बात बताओ, क्या आप कह रहे थे कि इनको कनाडा भेजने का किसको लालच दिया है?
हाँ, कनाडा भेजने के लिए इनको टारगेट दिया गया है कि आप 100 ईसाई बना दीजिए सिख से और आपकी लड़की को कनाडा भेज देंगे। और इन्होंने पूरा यही काम किया है और ये काम लगातार, अगर हम इस पे कार्रवाई ना करते तो ये रोकथाम नहीं होती और 5 साल में ये पूरा 100 का 100 बना देती है औरत। ये एजेंट का काम कर रही है।
अच्छा जी, इसी वजह से आप झूठ पे झूठ बोले जा रहे हो कि आपको लगता है कि आपकी लड़की कनाडा पहुंच जाएगी?
ਕਸਮ ਦੇ ਨਾਲ ਅਸੀਂ, ਹਾਂ, ਮੈਂ ਵੀ ਸਹੁੰ ਚਾਸਾਂ ਗੁਰਦੁਆਰੇ ਦੇ ਕੋਲ ਚਵਾਵਿਆ ਵੀ ਕੈਨੇਡਾ ਸਾਡਾ ਕਿਸੇ ਨਾਲ ਸੰਪਰਕ ਹੋਵੇ, ਸਾਡੀ ਲੋਕੇਸ਼ਨ ਚੈੱਕ ਕੀਤੀ ਜਾਵੇ, ਸਾਡੇ ਆਧਾਰ ਕਾਰਡ, ਸਾਡੇ ਦਾਦੇ ਤੋਂ ਲੈ ਕੇ ਸਾਡੀ ਕਮਾਈ ਵੇਖੀ ਜਾਵੇ। ਸਭ ਝੂਠ ਹੈ ਬਾਬਾ ਜੀ, ਇਹ ਸਾਰਾ ਝੂਠ ਹੈ। ਸਹੁੰ ਤੇ ਗੱਲ ਆਵੇਗੀ, ਨਿਆਂ ਬਾਬਾ ਨਾਨਕ ਕਰੇਗਾ, ਬਾਬਾ ਪਰਮੇਸ਼ਰ ਕਰੇਗਾ। ਸਾਡੇ
ਇਹ ਤੁਹਾਡੇ ਸਾਹਮਣੇ ਆ ਜੀ, ਫੈਸਲਾ ਸੰਗਤ ਨੇ ਕਰਨਾ ਵਾ, ਠੀਕ ਹੈ ਜੀ। ਇੱਕ ਬੰਨੇ ਇਹ ਕਹੀ ਜਾਣ ਡੇ ਨੇ ਵੀ ਅਸੀਂ ਪਹਿਲੋਂ ਵੀ ਸਿੱਖ ਹਾਂ, ਅੱਜ ਵੀ ਸਿੱਖ ਹਾਂ। ਇੱਕ ਬੰਨੇ ਜਿਹੜੇ ਆ ਵੀ ਇਹਨਾਂ ਦੇ ਪ੍ਰੂਫ ਸਾਹਮਣੇ ਆ ਰਹੇ ਨੇ, ਜਿੱਥੇ ਕਿ ਇਹ ਚਰਚ ਦੇ ਵਿੱਚ ਨੇ, ਇਹਨਾਂ ਦਾ ਬੇਟਾ ਜਿਹੜਾ ਵਾ ਉੱਥੇ ਬਾਈਬਲ ਪੜ੍ਹ ਰਿਹਾ ਵਾ। ਇੱਕ ਬੰਨੇ ਇਹ ਨੀਂਹ ਪੱਥਰ ਰਖਾ ਰਹੇ ਨੇ ਚਰਚ ਦਾ, ਦੂਜੇ ਬੰਨੇ ਕਹਿ ਰਹੇ ਵੀ ਅਸੀਂ ਸੱਚ ਵੇਖ ਕੇ ਗਏ ਹਾਂ ਈਸਾਈ ਧਰਮ ਦੇ ਵਿੱਚ, ਔਰ ਝੂਠ ਤੇ ਝੂਠ ਮਾਰੀ ਜਾ ਰਹੇ ਨੇ। ਭੈਣ ਮੇਰੀ, ਇਹ ਝੂਠ ਤੇ ਝੂਠ ਸਾਬਤ ਮੇਰੇ ਨਾਲ ਵੀ ਤੁਹਾਂ ਮਾਰੇ ਨੇ, ਮੈਂ ਗੱਲ ਕਰਨ ਲੱਗਾ ਵਾਂ, ਤੁਸੀਂ ਝੂਠ ਸਾਹਿਬ, ਅਸੀਂ ਮੰਨਦੇ ਆ, ਅਸੀਂ ਸੱਚਾਈ ਦੀ ਗੱਲ ਕਰਨੇ ਆ, ਠੀਕ ਹੈ ਜੀ। ਤੁਹਾਨੂੰ ਵਰਗਲਾਇਆ ਗਿਆ ਵਾ। ਦੂਜੇ ਬੰਨੇ ਜੇ
ਘਰ ਦੀ ਨੀਂਹ ਪੱਥਰ ਦੇ ਵਿੱਚ ਪੁਲਿਸ ਦਾ ਕੀ ਕੰਮ ਆ? ਉੱਥੇ ਪੁਲਿਸ ਆ ਰਹੀ ਫੋਟੋਆਂ 'ਚ।
ਪੁਲਿਸ ਦਾ ਕੰਮ ਹੈ, ਨੀਂਹ ਪੱਥਰ ਕਿੱਥੋਂ ਹੋ ਜਾਏਗਾ? ਇਹ ਘਰ ਕੋਈ ਬਣਾ ਦੇਵੇ ਤਾਂ ਉਹਦਾ ਨੀਂਹ ਪੱਥਰ ਬਣਾਇਆ ਜਾਵੇ।
ਨਹੀਂ, ਤੇ ਪੁਲਿਸ ਕਿਉਂ ਆਈ ਉੱਥੇ? ਪੁਲਿਸ ਕਿਉਂ ਆਈ?
ਪੁਲਿਸ ਕਿਉਂ ਆਈ? ਜਦੋਂ ਆਪਾਂ ਘਰ ਦਾ ਨੀਂਹ ਪੱਥਰ ਤੇ ਪੁਲਿਸ ਕਿਉਂ ਆਉਂਦੀ ਉੱਥੇ?
ਸਵਾਲ ਹੈ, ਘਰ ਅਜੇ ਤੱਕ ਕਿਉਂ ਨਹੀਂ ਬਣਾਇਆ ਗਿਆ?
ਅਸੀਂ ਸਾਰੇ ਘਰ ਬਣਾਉਂਦੇ ਆ।
ਰਕਵਾ ਦਿੱਤਾ ਹੈ, ਇਹਨਾਂ ਰਕਵਾ ਦਿੱਤਾ। ਉਹ ਤੋਂ ਪ੍ਰਸ਼ਾਸਨ ਆਈ, ਉਹਨਾਂ ਕਾ ਲਿਖਤ ਤੋਂ ਬਿਨਾਂ ਨਹੀਂ ਬਣਵਾਏਗਾ। ਹੁਣ ਜਿਸ ਦਿਨ ਇਹਨਾਂ ਦੀ ਲਿਖਤ ਹੋਵੇਗੀ ਤੇ ਘਰ ਬਣਵਾਵਣ, ਕੁਛ ਕਰਨ ਉਹਨਾਂ ਦੇ ਨਾਲ।
ਵੇਖੋ ਜੀ, ਇਹਨਾਂ ਨੂੰ ਲਾਲਚ ਬਹੁਤ ਵੱਡਾ ਦਿੱਤਾ ਗਿਆ ਵਾ ਵੀ ਇਹਨਾਂ ਦੇ ਬੇਟੇ ਨੂੰ, ਬੇਟੀ ਨੂੰ ਕੈਨੇਡਾ ਭੇਜ ਦਿੱਤਾ ਜਾਏਗਾ। ਇਸ ਲਾਲਚ ਅਧੀਨ ਹੋ ਕੇ ਇਹ ਡਏ ਨੇ, ਠੀਕ ਹੈ ਜੀ, ਪ੍ਰਚਾਰ ਕਰਨ। ਔਰ
ਗਲਤ ਗਲਤ ਨੇ ਸਦੱਸਿਆ ਨੇ।
ਜਿਹਦੀਆਂ ਅੱਖਾਂ ਜਿਹੜੀਆਂ ਨਾ ਲਾਲਚ ਦੇ ਨਾਲ ਬੰਦ ਹੋ ਜਾਣ, ਉਹ ਕਦੀ ਵੀ ਸੱਚਾਈ ਕਬੂਲ ਨਹੀਂ ਕਰਦਾ ਹੁੰਦਾ। ਮੈਂ ਹਾਂ ਬਘੇਲ ਸਿੰਘ ਕਾਹਲੋਂ, ਅੱਜ ਪਹੁੰਚਾ ਵਾਂ ਮੈਂ ਇੱਥੇ ਨਾਨਕ ਨਗਰੀ ਪਿੰਡ, ਕਿਹੜਾ ਪਿੰਡ ਹੈ ਜੀ ਇਹ? ਬਹਿਲਾ ਟਾਟਰਗੰਜ। ਔਰ ਦੁਬਾਰਾ ਵੀ ਆਉਂਦੇ ਰਹਾਂਗੇ ਅਸੀਂ। ਸਾਰੀ ਕਮੇਟੀ ਇੱਥੇ ਪਹੁੰਚੀ ਸੀ, ਗੁਰਬਾਜ ਸਿੰਘ ਜੀ ਪਹੁੰਚੇ ਨੇ ਕਮੇਟੀ ਮੈਂਬਰ, ਗਿਆਨੀ ਜਸਵੰਤ ਸਿੰਘ ਜੀ ਪਹੁੰਚੇ ਨੇ, ਭਾਈ ਰਣਜੀਤ ਸਿੰਘ ਜੀ ਪਹੁੰਚੇ ਨੇ, ਮੈਨੇਜਰ ਸਾਹਿਬ ਸੁਖਵਿੰਦਰ ਸਿੰਘ ਐਮਏ ਵੀ ਪਹੁੰਚੇ ਨੇ। ਆਹ ਲਾਈਵ ਤਸਵੀਰਾਂ ਸਾਰੀਆਂ ਤੁਹਾਡੇ ਸਾਹਮਣੇ ਪੇਸ਼ ਕੀਤੀਆਂ ਨੇ ਵੀ ਕਿੱਦਾਂ ਝੂਠ ਦੇ ਝੂਠ ਮਾਰਿਆ ਜਾਂਦਾ ਵਾ। ਧੰਨਵਾਦ।